ਗੱਲ ਕਰਦੇ ਆ, ਬੇਟਾ ਵੀ ਬੇਟੀ ਵੀ, ਪਾਪਾ ਕਦੋਂ ਆਉਣਾ, ਡੈਡੀ ਡੈਡੀ ਠੀਕ ਹੋ ਜਾਣਗੇ। ਮੈਂ ਕਿਹਾ ਪੁੱਤ ਹੋ ਜਾਣਾ ਠੀਕ। ਉਹ ਬੱਚੇ ਆ ਸਰ, ਪੜ੍ਹਦੇ ਆ, ਉਹਨਾਂ ਨੂੰ ਮੈਂ ਇੰਨੀ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਪਰ ਰੋਂਦੇ ਆ ਬੱਚੇ ਮੇਰੇ, ਬਹੁਤ ਰੋਂਦੇ ਸਰ। ਤਿੱਦਾਂ ਦੇ ਨਾ ਸਰ ਕਰਦੇ, ਖਾਣ ਨੂੰ ਘਰ ਵਿੱਚ ਰਾਸ਼ਨ ਕੁਛ ਨਹੀਂ ਹੈ। ਅਸੀਂ ਇਹ ਕਹਿੰਦੇ ਕਿ ਸਰ ਮ- ਬੱਚੇ ਤਾਂ ਮਾਂ ਤੋਂ ਹੀ ਮੰਗਣਗੇ ਨਾ, ਤਾਂ ਮਾਂ ਕਿੱਥੋਂ ਲਿਆ ਕੇ ਦੇਵੇ? ਮੈਂ ਝੂਠੇ ਤੇਰਾ ਮੈਂ ਨਹੀਂ ਰੋ ਸਕਦੀ।
ਇਸ ਵੇਲੇ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਦਸੂਹੇ ਦੇ ਅਧੀਨ ਆਉਣ ਵਾਲਾ ਪਿੰਡ ਸਿਪਰੀਆਂ। ਦੱਸਦੀ ਕਿ ਇੱਥੋਂ ਦਾ ਇੱਕ ਰਮੇਸ਼ ਲਾਲ ਜੀ ਦੋ ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਦੁਬਈ ਗਏ ਸੀ, ਪਰ ਤਿੰਨ ਮਹੀਨਿਆਂ ਤੋਂ ਉੱਥੇ ਉਹ ਬਿਮਾਰ ਚੱਲ ਰਹੇ ਨੇ। ਉਹਨਾਂ ਦੀ ਇੰਨੀ ਕੁ ਹਾਲਤ ਮਾੜੀ ਹੈ ਕਿ ਘਰ ਲਿਆਉਣ ਵਾਸਤੇ ਲੱਖਾਂ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਹੈ। ਦੱਸਦੀ ਜੇ ਗੱਲਬਾਤ ਕਰਦੇ ਉਹਨਾਂ ਦੀ ਵਾਈਫ, ਪਤਨੀ ਦੇ ਨਾਲ। ਹਾਂਜੀ, ਕੀ ਨਾਂ ਆਪਣਾ ਜੀ?
ਰਮਨਦੀਪ ਕੌਰ।
ਤੇ ਕਦੋਂ ਗਏ ਸੀ ਰਮੇਸ਼ ਲਾਲ ਬਾਹਰ ਤੇ ਕਦੋਂ ਤੁਹਾਡੀ ਉਹਨਾਂ ਨਾਲ ਲਾਸਟ ਟਾਈਮ ਗੱਲ ਹੋਈ?
ਦੋ ਸਾਲ ਹੋ ਗਏ ਉਹਨਾਂ ਨੂੰ ਬਾਹਰ ਗਿਆ ਨੂੰ ਤੇ ਤਿੰਨ ਮਾਰਚ ਦੇ ਬਿਮਾਰ ਹੈ, ਚੌਥਾ ਮਹੀਨਾ ਲੱਗ ਗਿਆ। ਦਰਅਸਲ ਡੇਢ ਸਾਲ ਹੋ ਗਏ ਸੀ ਬਾਹਰ ਨੂੰ, ਤੋ ਹੋਸਪਿਟਲ ਵਿੱਚ ਹੀ ਦਾਖਲ ਹੈ। ਸਾਡੀ ਕੋਈ ਗੱਲਬਾਤ ਨਹੀਂ ਹੁੰਦੀ ਉਹਨਾਂ ਨਾਲ, ਬਸ ਪੈਸੇ ਮੰਗਦੇ ਆ। ਤਾਂ ਸਰ ਅਸੀਂ ਪੈਸੇ ਕਿੱਥੋਂ ਦੇਈਏ? ਮੇਰੇ ਦੋ ਛੋਟੇ ਛੋਟੇ ਬੱਚੇ ਆ, ਮੈਂ ਨਹੀਂ ਕਰ ਸਕਦੀ।
ਕੀ ਉਹਨਾਂ ਨੂੰ ਬ- ਕੀ ਪ੍ਰੋਬਲਮ, ਕੀ ਬਿਮਾਰੀ ਕੀ ਆਈ ਸੀਗੀ ਜਿਹਦਾ ਐਡਾ ਵੱਡਾ ਉਹਨਾਂ ਦਾ ਕੰਮ ਹੋਇਆ?
ਸਰ ਸਾਨੂੰ ਤਾਂ ਉਹਨਾਂ ਨੇ ਤਿੰਨ ਤਰੀਕ ਦੇ ਬਿਮਾਰ ਹੈ ਸਰ, ਉਹਨਾਂ ਨੇ ਸਾਨੂੰ ਸੱਤ ਨੂੰ ਕਿਸੇ ਦੇ ਕੋਲ ਕੀਤਾ, ਸਾਨੂੰ ਹੋਇਆ, ਉਹ ਕਹਿੰਦੇ ਚੱਕਰ ਆਇਆ, ਡਿੱਗ ਪਏ, ਚੁੱਕ ਕੇ ਉਹਨਾਂ ਨੂੰ ਹੋਸਪਿਟਲ ਲੈ ਗਏ, ਐਂਬੂਲੈਂਸ ਪਾ ਕੇ ਦਾਖਲ ਕਰਤਾ। ਉਸ ਤੋਂ ਬਾਅਦ ਸਾਡਾ ਕੋਈ ਕੰਟੈਕਟ ਨਹੀਂ ਹੋਇਆ ਦੋ ਮਹੀਨੇ। ਫਿਰ ਮਹੀਨੇ ਕੁ ਬਾਅਦ ਸਾਨੂੰ ਵੀਡੀਓ ਵੀਡੀਓ ਕੋਈ ਭੇਜੀ ਉਹਨਾਂ ਨੇ, ਬਸ ਅਸੀਂ ਉਹ ਦੇਖੀ। ਅਸੀਂ ਤਾਂ ਸਰ ਬਸ ਉਦੋਂ ਦੇ ਸਾਡੇ ਰੋਣਾ ਪਿਆ ਸਾਡਾ, ਹੁਣ ਵੀ ਰੋਣਾ, ਪਰ ਅਸੀਂ ਕਹਿੰਦੇ ਜਿੱਦਾਂ ਮਰਜ਼ੀ ਕਰਕੇ ਮੇਰੇ ਬੰਦੇ ਨੂੰ ਇੰਡੀਆ ਲਿਆ ਦਿਓ, ਮੇਰਾ ਬੰਦਾ ਮੈਂ ਦੇਖ ਲਵਾਂ, ਉਹਦੇ ਨਾਲ ਗੱਲ ਕਰ ਲਵਾਂ। ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ।
ਇਹ ਵੀ ਪਹਿਲੇ ਪਤਾ ਲੱਗਿਆ ਸੀਗਾ ਵੀ ਪਹਿਲੇ ਅਠਾਈ ਲੱਖ ਦੀ ਅ, ਮੰਗ ਹੋਈ ਸੀਗੀ। ਇਹ ਕਿਹਨਾਂ ਵੱਲੋਂ ਮੰਗ ਕੀਤੀ ਸੀਗੀ ਤੇ ਆਪਣੇ ਭਾਰਤ ਲਿਆਉਣ ਵਾਸਤੇ ਰਮੇਸ਼ ਲਾਲ ਉਹਨਾਂ ਨੂੰ?
ਸਰ ਇਹ ਸਾਨੂੰ ਡਾਕਟਰ ਡਾਕਟਰਾਂ ਨੇ ਕਿਹਾ ਸੀ ਅਠਾਈ ਲੱਖ ਰੁਪਇਆ ਮੰਗਿਆ, ਫਿਰ ਇਹਨਾਂ ਨੇ ਸਾਡੇ ਤੋਂ ਬਾਰਾਂ ਲੱਖ ਮੰਗਿਆ, ਹੁਣ ਸਾਡੇ ਤੋਂ ਸੱਤ ਲੱਖ ਮੰਗਦੇ। ਪੈਸੇ ਦੀ ਡਿਮਾਂਡ ਕਰੀ ਜਾਂਦੇ, ਪਰ ਸਾਡੀ ਕੋਈ ਹੈਲਪ ਨਹੀਂ ਕਰਦੇ ਪਏ। ਸਾਡੇ ਬੰਦੇ ਨੂੰ ਇੱਧਰ ਲਿਆਉਣ 'ਚ ਕੋਈ ਨਹੀਂ ਕਰਦੇ ਪਏ। ਪਰ ਅਸੀਂ ਗਰੀਬ ਆ, ਇੱਧਰ ਵੀ ਲੇਬਰ ਦਾ ਕੰਮ ਕਰਦੇ ਸੀ, ਬਾਹਰ ਵੀ ਲੇਬਰ ਦਾ ਕੰਮ ਕਰਦੇ। ਇੱਕ ਬੰਦਾ ਬਾਹਰ ਜਾਂਦਾ ਕਮਾਉਣ ਵਾਸਤੇ, ਪਰ ਸਾਨੂੰ ਕੀ ਪਤਾ, ਅਸੀਂ ਤਾਂ ਉਦੋਂ ਦੀਆਂ ਸੱਟਾਂ ਹੀ ਖਾਈ ਜਾਂਦੇ। ਫੋਨ ਕਦੀ ਕਾਹੇ ਦਾ ਆ ਜਾਂਦਾ, ਕਦੀ ਕਾਹੇ ਦਾ ਆ ਜਾਂਦਾ।
ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ ਤੁਹਾਡਾ?
ਸਰ ਘਰ ਦਾ ਗੁਜ਼ਾਰਾ ਮੇਰਾ ਬਹੁਤ ਔਖਾ ਹੈ, ਬਸ ਇੱਦਾਂ ਹੀ ਹੈ। ਆਂਢੀਏ ਗੁਆਂਢੀਏ ਕਰ ਦਿੰਦੇ, ਕੋਈ ਕੁਛ ਕਰ ਦਿੰਦਾ। ਮੈਂ ਸਰ ਬੀਪੀ ਦੀ ਮਰੀਜ਼ ਹੈ, ਮੈਂ ਵੀ ਬਿਮਾਰ ਹੈ ਥੋੜ੍ਹੀ। ਮੈਂ ਚਾਲੂ ਕਰ ਦਿੰਦੇ ਸਾਡੇ ਚਾਚੇ ਤਾਏ ਜੋ ਸਾਡੇ ਰੋਟੀ ਪਾਣੀ ਦਾ ਥੋੜ੍ਹਾ ਚਲਾ ਦਿੰਦੇ ਆ, ਪਰ ਸਾਰੀ ਜ਼ਿੰਦਗੀ ਤਾਂ ਕੋਈ ਨਹੀਂ ਦਿੰਦਾ ਨਾ ਸਰ।
ਇਸ ਨੂੰ ਲੈ ਕੇ ਤੁਹਾਡੀ ਕੋਈ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦੇ ਕਿਸੇ ਮ- ਨੇਤਾ ਨਾਲ ਜਾਂ ਕਿਤੇ ਮੰਤਰੀ ਨਾਲ ਗੱਲਬਾਤ ਹੋਈ ਜਾਂ ਸੰਸਥਾਵਾਂ ਨਾਲ ਗੱਲਬਾਤ ਹੋਈ ਹੋਵੇ?
ਨਹੀਂ ਸਰ, ਸੰਸਥਾਵਾਂ ਨਾਲ ਗੱਲ ਅਸੀਂ ਖਿਜਰਪੁਰ ਮੁੰਡਾ ਐਨ ਐਸ ਕਿ ਉਹ ਵੀ ਸੰਸਥਾ ਵਾਲਾ, ਉਹਨਾਂ ਨੇ ਫੋਨ ਸਾਨੂੰ ਕੀਤਾ ਸੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਕਰਦੇ ਹਾਂ, ਪਰ ਉਹਨਾਂ ਨੇ ਵੀ ਸਾਨੂੰ ਕੋਈ ਵੀ ਅਜੇ ਤੱਕ ਦੱਸਿਆ ਨਹੀਂ।
ਤਾਂ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਪੰਜਾਬ ਸਰਕਾਰ ਤੋਂ? ਐਨ ਆਰ I ਵੀਰ ਨੇ, ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਨੇ, ਹਜ਼ਾਰਾਂ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਅੱਗੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰ, ਅਸੀਂ ਉਹਨਾਂ ਅੱਗੇ ਇਹੀ ਮੰਗ ਕਰਦੇ ਹਾਂ, ਬਸ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ, ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ। ਅੱਜ ਅਸੀਂ ਬੰਦੇ ਤੋਂ ਬਗੈਰ ਬਹੁਤ ਤੰਗ ਹੈ ਘਰ। ਸਾਡਾ ਹਾਲਾਤ ਇੱਦਾਂ ਦੇ ਨਾ ਸਰ, ਕਰਦੇ ਖਾਣ ਨੂੰ ਘਰ ਵਿੱਚ ਰਾਸ਼ਨ ਕੁਛ ਨਹੀਂ ਹੈ। ਅਸੀਂ ਇਹ ਕਹਿੰਦੇ ਕਿ ਸਰ, ਮ- ਬੱਚੇ ਤਾਂ ਮਾਂ ਤੋਂ ਹੀ ਮੰਗਣਗੇ ਨਾ, ਤਾਂ ਮਾਂ ਕਿੱਥੋਂ ਲਿਆ ਕੇ ਦੇਵੇ? ਅਸੀਂ ਵੱਧ ਤੋਂ ਵੱਧ ਕਹਿੰਦੇ ਕਿ ਬਸ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਰਾਸ਼ਨ ਜਾਂ ਕੁਝ ਵੀ, ਜਾਂ ਸਾਡੇ ਬੰਦੇ ਦੀ ਇੱਧਰ ਲਿਆਉਣ ਦੀ, ਇੰਡੀਆ ਲਿਆਉਣ ਦੀ ਵੀ ਹੈਲਪ ਕੀਤੀ ਜਾਏ।
ਦੋ ਤੁਹਾਡੇ ਬੱਚੇ ਨੇ, ਬੱਚੇ ਵੀ ਯਾਦ ਕਰਦੇ ਹੋਣੇ ਪਿਤਾ ਮਾਤਾ ਪਿ- ਪਿਤਾ ਨੂੰ?
ਹਾਂਜੀ, ਕਰਦੇ ਸਰ, ਕਰਦੇ ਆ ਸਰ, ਮੇਰੇ ਨਾਲ ਗੱਲ ਕਰਦੇ ਆ, ਬੇਟਾ ਵੀ ਬੇਟੀ ਵੀ, ਪਾਪਾ ਕਦੋਂ ਆਉਣਾ, ਡੈਡੀ ਡੈਡੀ ਠੀਕ ਹੋ ਜਾਣਗੇ। ਮੈਂ ਕਿਹਾ ਪੁੱਤ ਹੋ ਜਾਣਾ ਠੀਕ। ਉਹ ਬੱਚੇ ਆ ਸਰ, ਪੜ੍ਹਦੇ ਆ, ਉਹਨਾਂ ਨੇ ਮੈਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਪਰ ਰੋਂਦੇ ਆ ਬੱਚੇ ਮੇਰੇ, ਬਹੁਤ ਰੋਂਦੇ ਸਰ।
ਇਹ ਗੱਲਬਾਤ ਇਹ ਗੱਲਬਾਤ ਵੀ ਕਰਦੇ ਨੇ ਸਿਪਰੀਆਂ ਦੇ ਸਾਬਕਾ ਸਰਪੰਚ ਨੇ। ਕਿਉਂ- ਕਦੋਂ ਤੋਂ ਜੇ ਰਮੇਸ਼ ਲਾਲ ਜੀ ਬਿਮਾਰ ਬਿਮਾਰ ਨੇ ਔਰ ਕਿੰਨੀ ਡਿਮਾਂਡ ਕੀਤੀ ਜਾ ਰਹੀ ਹੈ ਪੈਸੇ ਵਾਸਤੇ?
ਇਹਨੂੰ ਭਾਜੀ ਤਿੰਨ ਮਹੀਨੇ ਹੋ ਗਏ ਬਿਮਾਰ ਨੂੰ, ਹੁਣ ਤਿੰਨ ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ ਆ। ਪਹਿਲੇ ਤਾਂ ਉਹਨਾਂ ਨੇ ਸਟਾਰਟਿੰਗ ਤੋਂ ਅਠਾਈ ਲੱਖ ਦੀ ਮੰਗ ਕੀਤੀ ਸੀ, ਫਿਰ ਹੌਲੀ ਹੌਲੀ ਹੁੰਦੇ ਬਾਰਾਂ ਲੱਖ ਤੇ ਆਏ ਆ, ਬਾਰਾਂ ਤੋਂ ਬਾਅਦ ਹੁਣ ਛੇ ਸੱਤ ਲੱਖ ਦੇ ਵਿੱਚ ਇਹਨਾਂ ਦੀ ਗੱਲ ਜਿਹੜੀ ਹੋਈ ਆ। ਕਹਿੰਦੇ ਕਿ ਮਤਲਬ ਕਿ ਜਿੰਨਾ ਛੇਤੀ ਤੁਸੀਂ ਇੱਧਰ ਪੈਸਾ ਪੇ ਕਰ ਦੋਗੇ, ਅਸੀਂ ਓਨਾ ਛੇ ਮਤਲਬ ਕਿ ਛੇਤੀ ਤੁਹਾਡਾ ਜਿਹੜਾ ਮਰੀਜ਼ ਆ ਅਸੀਂ ਪੀ ਜੀ ਆਈ ਨਾਲ ਡਾਕਟਰ ਜੋ ਵੀ ਉਹਨਾਂ ਦਾ ਸੀਟ ਬਣਨੀ ਕੁਛ ਵੀ ਆ, ਆਕਸੀਜਨ ਲਗਾ ਕੇ ਤੁਹਾਡਾ ਪੀ ਜੀ ਆਈ ਮਰੀਜ਼ ਭੇਜ ਦਾਂਗੇ। ਪਹਿਲੇ ਤੁਸੀਂ ਮਤਲਬ ਕਿ ਛੇ ਜਾਂ ਸੱਤ ਦੇ ਲੱਖ ਦੇ ਵਿੱਚ ਵਿੱਚ ਤੁਸੀਂ ਜਿਹੜਾ ਪੈਸਾ ਆ ਉਹ ਇੱਧਰ ਜਮ੍ਹਾਂ ਕਰਵਾਓ।
ਇਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਵੀ ਕੋਈ ਸਹਿਯੋਗ ਕੀਤਾ ਜਾ ਰਿਹਾ?
ਹਾਂਜੀ, ਜਿੰਨਾ ਭਾਜੀ ਕੱਲ੍ਹ ਹੋਇਆ ਪਿੰਡ ਵਾਲਿਆਂ ਨੇ ਸਹਿਯੋਗ ਕੀਤਾ ਆ, ਜਿੰਨਾ ਵੀ ਕਿਸੇ ਕੋਲ ਹੋਇਆ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ? ਕਿਉਂਕਿ ਸਾਡੇ ਐਨ ਆਰ I ਭਰਾ ਨੇ, ਸੰਸਥਾਵਾਂ ਨੇ, ਅੱਗੇ ਵੀ ਕ- ਕਈ ਲੋਕ ਉਹਨਾਂ ਨੇ ਬਾਹਰੋਂ ਇੱਥੇ ਲਿਆਂਦੇ ਨੇ, ਉਹਨਾਂ ਅੱਗੇ ਕੀ ਅਪੀਲ ਕਰਨਾ ਚਾਹੋਗੇ, ਮਦਦ ਦੀ ਗੁਹਾਰ ਲਾਉਣਾ ਚਾਹੋਗੇ?
ਅਸੀਂ ਤਾਂ ਭਾਜੀ ਇਹੀ ਉਹਨਾਂ ਨੂੰ ਅੱਗੇ ਅਪੀਲ ਕਰਾਂਗੇ, ਵੱਧ ਤੋਂ ਵੱਧ ਜਿੰਨੀਆਂ ਸੰਸਥਾਵਾਂ ਹੈਗੀਆਂ ਆ, ਸਾਡੇ ਇਲਾਕੇ ਦੇ ਐਮ ਐਲ ਏ ਹੈਗੇ ਆ, ਜੋ ਵੀ ਹੈਗੇ ਆ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕੀਤੀ ਜਾਵੇ। ਕਿਉਂਕਿ ਇਹ ਜੇ ਕਹੋਗੇ ਕਿ ਸੀਪਰੀਆਂ ਇਕੱਲਾ ਪਿੰਡ ਆ, ਸੀਪਰੀਆਂ ਇਕੱਲੇ ਪਿੰਡ 'ਚ ਸੱਤ ਲੱਖ ਰੁਪਇਆ ਤਾਂ ਨਹੀਂ ਹੋ ਸਕਦਾ। ਅਸੀਂ ਇਹ ਕਹਿੰਦੇ ਹਾਂ ਕਿ ਜਿੰਨੀ ਵੀ ਬਾਹਰੋਂ ਵੱਧ ਤੋਂ ਵੱਧ ਹੈਲਪ ਹੁੰਦੀ ਜਾਵੇ ਇਹਨਾਂ ਦੀ, ਜੋ ਕੀਤੀ ਜਾਵੇ।
ਇਸ ਨੂੰ ਲੈ ਕੇ ਜੋ ਰਮੇਸ਼ ਦੀ ਮਾਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ ਸੀ ਤੁਹਾਡੇ ਆਪਣੇ ਬੇਟੇ ਨਾਲ?
ਸਾਡੀ ਤਿੰਨ ਅਹ, ਤੀਜੇ ਮਹੀਨੇ ਦੋ ਤਰੀਕ ਦੀ ਹੋਈ ਹੈ, ਤਾਂ ਹੁਣ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਵੀਡੀਓ ਦੇਖਦੇ ਹਾਂ ਨਾ ਉਹਦੀ, ਉਹਨੂੰ ਸਾਨੂੰ ਸਾਡੇ ਵੱਲ ਦੇਖਦਾ ਹੈ ਤਾਂ ਅੱਖਾਂ 'ਚ ਪਾਣੀ ਭਰ ਲੈਂਦਾ ਹੈ। ਮੈਂ ਕਹਿੰਦੀ ਹਾਂ, ਰਮੇਸ਼ ਲਾਲ ਪੁੱਤ ਘਰ ਨੂੰ ਆਉਣਾ, ਤਾਂ ਉਹ ਰੋਣ ਲੱਗ ਪੈਂਦਾ ਹੈ, ਕਹਿੰਦਾ ਵੀ ਬੋਲ ਨਹੀਂ ਹੁੰਦਾ, ਪੈਪਾਂ ਪਾਈਆਂ ਮੂੰਹ 'ਚ। ਬਾਕੀ ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਜਿੰਨਾ ਵੀ ਜਿੰਨੀ ਹੈਲਪ ਹੋ ਸਕਦੀ ਹੈ ਉਨੀ ਯੋਗਦਾਨ ਕਰਨ ਸਾਡੇ ਤਾਂ ਬੱਚਾ ਸਾਡਾ ਇੱਧਰ ਆ ਜਾਵੇ। ਤਾਂ ਅਸੀਂ ਇਹੋ ਹੀ, ਹੋਰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ। ਜਿਹੜੇ ਬਾਹਰ ਵੀ ਹੈ ਕੋਈ ਭੈਣ ਭਰਾ, ਕੋਈ ਜਿੱਦਾਂ ਦਾ ਵੀ ਹੈਗਾ ਹੈ, ਸਾਨੂੰ ਹੈਲਪ ਕਰਨ ਜਿੰਨੀ ਹੋ ਸਕਦੀ ਹੈ।
ਹੁਣ ਤੁਹਾਡੀ ਜਿਹੜੇ ਦੁਬਈ ਦੇ ਡਾਕਟਰ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਹੋ?
ਸਾਡੇ ਮੇਰੇ ਨਾਲ ਨਹੀਂ ਕੋਈ ਗੱਲਬਾਤ ਹੋਈ। ਮੈਂ ਤੁਹਾਨੂੰ ਐਵੇਂ ਝੂਠ ਆਖਦੇ ਵੀ ਮੇਰੇ ਨਾਲ ਗੱਲਬਾਤ ਹੋਈ। ਉਹ ਕ- ਉਹਨਾਂ ਨੇ ਹੁਣ ਤਾਂ ਇਹਨਾਂ ਨੇ ਦੱਸਿਆ, ਇਹਨਾਂ ਨੂੰ ਫੋਨ ਆਇਆ ਬੋ ਨੂੰਹ ਮੇਰੇ ਨੂੰ, ਕਹਿੰਦੀ ਵੀ ਜਿੱਦਾਂ ਉਹਨਾਂ ਨੇ ਮੰਗਿਆ ਸਾਤੋਂ ਇੰਨਾ ਪੈਸਾ ਮੰਗਿਆ, ਜਿੰਨੀ ਜਲਦੀ ਤੁਸੀਂ ਪੈਸਾ ਕਰੋ ਉਨੀ ਜਲਦੀ ਤੁਹਾਡਾ ਬੇਟਾ ਅਸੀਂ ਬੰਦਾ ਭੇਜ ਦਿੰਦੇ ਹਾਂ ਇੱਧਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਅਪੀਲ ਕਰਦੇ ਹੋ ਤਾਂ ਜ- ਪ- ਪ- ਭਾਰਤ ਸਰਕਾਰ ਕੋ, ਪੰਜਾਬ ਸਰਕਾਰ ਕੋ, ਜਾਂ ਫਿਰ ਐਨ ਆਰ I ਭਰਾ ਨੇ, ਸੰਸਥਾਵਾਂ ਨੇ ਜਿਹੜੀਆਂ ਮਦਦ ਕਰਦੀਆਂ ਨੇ?
ਸਰਕਾਰ ਅਸੀਂ ਤਾਂ ਇਹੋ ਕਹਿੰਦੇ ਵੀ ਸਾਨੂੰ ਮਦਦ ਕਰਨ, ਜਿੰਨੀ ਵੀ ਹੋ ਸਕਦੀ ਹੈ ਨਾ ਉਨੀ ਮਦਦ ਕਰਨ ਸਾਨੂੰ। ਬੱਚੇ ਮੇਰੇ ਭੁੱਖੇ ਬੈਠੇ ਆ, ਕਿੱਦਾਂ ਕਿਸੇ ਕੋਲੋਂ ਕੋਈ ਕੋਈ ਰੋਟੀ ਦੇ ਜਾਂਦਾ, ਕੋਈ ਕੋਈ ਦੇ ਜਾਂਦਾ। ਅਸੀਂ ਇਹੋ ਕਹਿੰਦੇ ਵੀ ਚੱਲ ਬੱਚਿਆਂ ਦਾ ਵੀ ਦੇਖਣ ਤਾਂ ਆਪਣੇ ਉਹਨੂੰ ਵੀ ਇੱਧਰ ਇੰਡੀਆ 'ਚ ਆਪਣੇ ਪਹੁੰਚਾਉਣ ਕਿਸੇ ਤਰ੍ਹਾਂ ਵੀ।
ਇਹ ਗੱਲਬਾਤ ਕੀਤੀ ਹੈ ਰਮੇਸ਼ ਦੀ ਪਤਨੀ ਦੇ ਨਾਲ, ਮਾਤਾ ਦੇ ਨਾਲ। ਉਹਨਾਂ ਨੇ ਐਨ ਆਰ I ਭਰਾਵਾਂ ਅੱਗੇ ਇਹ ਬੇਨਤੀ ਕੀਤੀ ਹੈ, ਗੁਹਾਰ ਲਾਈ ਮਦਦ ਦੀ ਕਿ ਤਿੰਨ ਮਹੀਨੇ ਤੋਂ ਉਹਨਾਂ ਦੇ ਜਿਹੜੇ ਪਤੀ ਨੇ, ਮਾ- ਮਾਤਾ ਜੀ ਦਾ ਬੇਟਾ ਨੇ, ਉਹ ਬਿਮਾਰ ਚੱਲ ਰਹੇ ਨੇ। ਇਹਨਾਂ ਨੇ ਕਿਹਾ ਵੀ ਜਿੰਨੀ ਮਦਦ ਹੋ ਸਕੇ ਉਨੀ ਮਦਦ ਕੀਤੀ ਜਾਏ। ਬਾਕੀ ਅਸੀਂ ਇਹਨਾਂ ਦਾ account number, Google Pay number ਇਹ ਜ਼ਰੂਰ ਵਿੱਚ ਅਟੈਚ ਕਰਾਂਗੇ। ਅਸੀਂ ਵੀ ਅਪ- ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਜਿੰਨੀ ਹੋ ਸਕੇ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਬੱਚੇ ਆਪਣੇ ਇਹ ਮਾ ਪਿਤਾ ਨਾਲ ਤੇ ਮਾਤਾ ਆਪਣੇ ਬੇਟੇ ਨਾਲ ਤੇ ਪਤਨੀ ਆਪਣੇ ਪਤੀ ਨਾਲ ਮਿਲ ਸਕੇ ਜੀ।